ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਇੱਕ ਬੜੇ ਵੱਡੇ ਪੱਤਰਕਾਰ ਨੇ ਅੱਜ ਇੱਕ ਵੱਡਾ ਖੁਲਾਸਾ ਕਰ ਦਿੱਤਾ। ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਉਸ ਪੱਤਰਕਾਰ ਨੇ ਜਿਹੜਾ ਸਿੱਖ ਪੰਥਕ ਮੁੱਦਿਆਂ ਤੇ ਹਮੇਸ਼ਾ ਹੀ ਉਜਾਗਰ ਰਹਿੰਦੇ ਨੇ, ਸਿੱਖ ਮੁੱਦਿਆਂ ਉੱਤੇ ਗੱਲਬਾਤ ਕਰਦੇ ਨੇ, ਖਾਸ ਕਰਕੇ ਉਹ ਭਾਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਚਾਹੇ ਦਮਦਮਾ ਸਾਹਿਬ ਦੇ ਜਥੇਦਾਰ ਹੋਣ। ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਦਾ ਹਾਲੇ ਜਿਹੜਾ ਕਾਟੋ ਕਲੇਸ਼ ਰੁਕਣ ਦਾ ਨਾਂ ਨਹੀਂ ਲੈ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਆਪਣਾ ਅਸਤੀਫਾ ਦਿੱਤਾ ਹੋਇਆ ਹੈ, ਲੇਕਿਨ ਉਸ ਦੇ ਇਸ ਵੱਡੇ ਬਿਆਨ ਨੇ ਇੱਕ ਵਾਰੀ ਹੜਕੰਪ ਜਿਹਾ ਬਣਾ ਮਚਾ ਦਿੱਤਾ ਹੈ ਕਿ ਜਥੇਦਾਰ ਸਾਹਿਬਾਨ ਲੱਗਣ ਵਾਸਤੇ ਲੱਖਾਂ ਰੁਪਏ ਦੀ ਫੰਡ ਯਾਨੀ ਕਿ ਰਿਸ਼ਵਤ ਦਿੱਤੀ ਜਾਂਦੀ ਹੈ। ਅਸੀਂ ਜਿਸ ਤਰ੍ਹਾਂ ਕਹਿ ਕੇ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਇਹ ਜਸਬੀਰ ਸਿੰਘ ਪੱਟੀ ਜੋ ਪੰਜਾਬ ਦੇ ਸਿੱਖ ਪੰਥਕ ਮੁੱਦਿਆਂ ਦੇ ਨਾਲ ਜੁੜੇ ਰਹਿੰਦੇ ਨੇ, ਹਮੇਸ਼ਾ ਸਿੱਖ ਪੰਥਕ ਮੁੱਦਿਆਂ ਉੱਤੇ ਗੱਲਬਾਤ ਕਰਦੇ ਨੇ, ਅਲੱਗ-ਅਲੱਗ ਚੈਨਲਾਂ ਤੇ ਉਹਨਾਂ ਦੇ ਪ੍ਰੋਗਰਾਮ ਵੀ ਚੱਲਦੇ ਨੇ। ਹਾਲਾਂਕਿ ਚੋਖਾ ਡੂੰਘਾ ਗਿਆਨ ਹੈ ਉਹਨਾਂ ਨੂੰ ਸਿੱਖ ਧਰਮ ਦਾ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਸਿੱਖ ਮੁੱਦਿਆਂ ਉਹ ਸਿੱਖ ਮੁੱਦੇ ਜਿਹੜੇ ਹੁੰਦੇ ਨੇ ਉਹਦੇ ਤੋਂ ਬਿਹਤਰ ਕੋਈ ਨਹੀਂ ਜਾਣਦੇ। ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ, ਜਸਵੀਰ ਸਿੰਘ ਪੱਟੀ ਹੋਣਾਂ ਨੇ, ਕਿ ਦਿੱਲੀ ਦੇ ਵਿੱਚ ਜਿਹੜਾ ਜਥੇਦਾਰ ਦੇ ਅਹੁਦੇ ਤੇ ਕੋਈ ਲੱਗਿਆ ਉਸ ਵਾਸਤੇ ਮੋਟਾ ਲੈਣ ਦੇਣ ਕੀਤਾ ਗਿਆ ਹੈ, ਯਾਨੀ ਕਿ ਉਹਨਾਂ ਨੇ ਸਿੱਧੇ ਸ਼ਬਦਾਂ ਵਿੱਚ ਪੈਸੇ ਦੀ ਗੱਲ ਕਹੀ ਹੈ। ਕਿ ਸੱਚਮੁੱਚ ਗੁਰੂ ਘਰ ਦੇ ਵਜ਼ੀਰ ਜਾਂ ਜਥੇਦਾਰ ਸਾਹਿਬਾਨ ਦੀਆਂ ਸੇਵਾਵਾਂ ਨਿਭਾਉਣ ਦੇ ਲਈ ਜਿਹੜਾ ਹੈ ਮੋਟਾ ਪੈਸਾ, ਮੋਟੀ ਫੰਡ ਦਿੱਤੀ ਜਾਂਦੀ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ? ਜਸਵੀਰ ਸਿੰਘ ਪੱਟੀ ਵੈਸੇ ਤਾਂ ਕੋਈ ਅਜਿਹੀ ਗੱਲਬਾਤ ਨਹੀਂ ਕਰਦੇ ਕਦੇ ਵੀ, ਕਿਉਂਕਿ ਉਹ ਕਾਫੀ ਉਮਰ ਦੇ ਨੇ, ਬਹੁਤ ਸਾਰਾ ਉਹਨਾਂ ਦਾ ਤਜਰਬਾ ਹੈ ਇਸ ਪੱਤਰਕਾਰਤਾ ਦੇ ਵਿੱਚ, ਉਹ ਕਾਫੀ ਚੈਨਲਾਂ ਦੇ ਨਾਲ ਜੁੜੇ ਹੋਏ ਨੇ, ਕਾਫੀ ਉਹਨਾਂ ਵੱਲੋਂ ਖੁਲਾਸੇ ਕੀਤੇ ਜਾਂਦੇ ਨੇ ਹਰ ਰੋਜ਼ ਕਿਸੇ ਨਾ ਕਿਸੇ ਚੈਨਲ ਤੇ। ਲੇਕਿਨ ਉਸ ਦੇ ਇਸ ਬਿਆਨ ਨੇ ਇੱਕ ਵਾਰ ਥੋੜ੍ਹਾ ਜਿਹਾ ਝਟਕਾ ਦੇ ਦਿੱਤਾ ਹੈ ਗੁਰੂ ਘਰ ਦੇ ਵਜ਼ੀਰਾਂ ਨੂੰ ਕਿ ਗੁਰੂ ਘਰ ਦੇ ਵਜ਼ੀਰ ਲੱਗਣ ਲਈ ਲੱਖਾਂ ਦਾ ਜਿਹੜਾ ਹੈ ਫੰਡ ਦਿੱਤਾ ਜਾਂਦਾ ਹੈ। ਧੰਨਵਾਦ।